ਉਗਾ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ ਰਾਗ ਗੌੜੀ ਪੂਰਬੀ ਕਬੀਰ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਜਹ ਕਛ ਅਹਾ ਤਹਾਂ ਕਿਛ ਨਾਹੀ ਪੰਜ ਤਤ ਤਹ ਨਾਹੀ ਈੜਾ ਪਿੰਗਲਾ ਸੁਖਮਨ ਬੰਦੇ ਏ ਅਵਗਣ ਕਤ ਜਾਹੀ ਤਾਗਾ ਟੂਟਾ ਗਗਨ ਬਿਨਸ ਗਿਆ ਤੇਰਾ ਬੋਲਤ ਕਹਾਂ ਸਮਾਈ ਇਹ ਸੰਸਾਰ ਮੋਕੋ ਅਨ ਦਿਨ ਵਿਆਪੈ ਮੋਕੋ ਕੋ ਨਾ ਕਹੈ ਸਮਝਾਈ ਰਹਾਉ ਜਹ ਵਰਪੰਡ ਪਿੰਡ ਤਹ ਨਾਹੀ ਰਚਨ ਹਾਰ ਤਹ ਨਾਹੀ ਜੋੜ ਨਹਾਰੂ ਸਦਾ ਅਤੀਤਾ ਇਹ ਕਹੀਐ ਕਿਸ ਮਾਹੀ ਜੋੜੀ ਜੁੜੈ ਨਾ ਤੋੜੀ ਟੂਟੈ ਜਬ ਲਗ ਹੋਏ ਬਿਨਾਸੀ ਕਾ ਕੋ ਠਾਕੁਰ ਕਾ ਕੋ ਸੇਵਕ ਕੋ ਕਾਹੂ ਕਹਿ ਜਾਸੀ ਕਹੋ ਕਬੀਰ ਲਿਵ ਲਾਗ ਰਹੀ ਹੈ ਜਹਾਂ ਬਸਤੇ ਦਿਨ ਰਾਤੀ ਵਾ ਕਾ ਮਰਮ ਉਹੀ ਪਰ ਜਾਣੈ ਉਹ ਤਉ ਸਦਾ ਅਬਨਾਸੀ ਗੌੜੀ ਸੁਰਤਿ ਸਿਮਰਤ ਦੁਏ ਕੰਨੀ ਮੁੰਦਾ ਪਰਮਿਤ ਬਾਹਰ ਖਿੰਤਾ ਸੁਨ ਗੁਫਾ ਮਹਿ ਆ ਸੁਨ ਬੈਸਣ ਕਲਪ ਵਿਵਰਜਿਤ ਪੰਥਾ ਮੇਰੇ ਰਾਜਨ ਮੈਂ ਬੈਰਾਗੀ ਜੋਗੀ ਮਰਤਨਾ ਸੋਗ ਬਿਯੋਗੀ ਰਹਾਉ ਖੰਡ ਬ੍ਰਹਮੰਡ ਮਹਿ ਸਿੰਘੀ ਮੇਰਾ ਬਟੂਆ ਸਭ ਜਗ ਪਸਮਾ ਧਾਰੀ ਤਾੜੀ ਲਾਗੀ ਤ੍ਰਿਪਲ ਪਲਟੀ ਐ ਝੂਟਾ ਹੋਏ ਪਸਾਰੀ ਮਨ ਪਵਨ ਦੋਏ ਤੂੰ ਬਾ ਕਰੀ ਹੈ ਜੁਗ ਜੁਗ ਸਾਰਦ ਸਾਜੀ ਥਿਰ ਭਈ ਤੰਤੀ ਟੂਟਸ ਨਾਹੀ ਅਨਹਦ ਕਿੰਗਰੀ ਬਾਜੀ ਸੋਨ ਮਨ ਮਗਨ ਭਏ ਹੈ ਪੂਰੇ ਮਾਇਆ ਡੋਲ ਨਾ ਲਾਗੀ ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ ਜੇ ਲਗਾਇਓ ਬੈਰਾਗੀ ਪੌੜੀ ਗਾਜ ਨਾਵ ਗਾਜ 10 ਗਾਜ 21 ਪੁਰੀਆ 1 ਤਨਾਇ 60 ਸੂਤ ਨਵ ਖੰਡ 72 ਪਾਟ ਲਗੋ ਅਦਕਾਏ ਗੈਬ ਨਾਮ ਨਮਾਹੋ ਕਰ ਛੋੜਿਆ ਜਾਏ ਜਲਾਹੋ ਰਹਾਓ ਗਜੀ ਨਾ ਮਿਨੀਐ ਤੋਲ ਨਾ ਤੁਲੀਐ ਪਾਂਚਨ ਸੇਰ ਅਢਾਈ ਜੋ ਕਰ ਪਾਂਚਨ ਬੇਗ ਨਾ ਪਾਵੇ ਝਗਰ ਕਰੈ ਕਰਹਾਈ ਦਿਨ ਕੀ ਬੈਠ ਖਸਮ ਕੀ ਬਰਕਸ ਇਹ ਬੇਲਾ ਕਾਤਿ ਆਈ ਛੂਟੇ ਕੁੰਡੇ ਭੀਗੈ ਪੁਰੀਆ ਚਲਿਓ ਜਲਾਹੋ ਰਸਾਈ ਛੋਸੀ ਨਲੀ ਤੰਤ ਨਹੀਂ ਨਿਕਸੈ ਨਤਰ ਰਹੀ ਉਰਝਾਈ ਛੋੜ ਪਸਾਰ ਈਹਾਂ ਰਹੋ ਬਪਰੀ ਕਹੋ ਕਬੀਰ ਸਮਝਾਈ ਗੌੜੀ ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮੋਹ ਹੋਏ ਜਿਤ ਘਟ ਨਾਮ ਨਾ ਊਪਜੈ ਫੂਟ ਮਰੈ ਜਨ ਸੋਏ ਸਾਵਲ ਸੁੰਦਰ RAMయ్యా ਮੇਰਾ ਮਨ ਲਾਗਾ ਤੋਹੇ ਰਹਾਉ ਸਾਧ ਮਿਲੈ ਸਿਧ ਪਾਈਐ ਕੇ ਇਹੋ ਜੋਗ ਕੇ ਭੋਗ ਦੋਹੋਂ ਮਿਨ ਕਾਰਜ ਊਪਜੈ ਰਾਮ ਨਾਮ ਸੰਜੋਗ ਲੋਗ ਜਾਣੈ ਇਹੋ ਗੀਤ ਹੈ ਇਹ ਤਉ ਬ੍ਰਹਮ ਵਿਚਾਰ ਜਿਉ ਕਾਂਸੀ ਉਪਦੇਸ਼ ਹੋਇ ਮਾਨਸ ਮਰਤੀ ਬਾਰ ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ ਗੌੜੀ ਜਿਤੇ ਯਤਨ ਕਰਤ ਤੇ ਡੂਬੇ ਭਵ ਸਾਗਰ ਨਹੀਂ ਤਾਰਿਓ ਰੇ ਕਰਮ ਧਰਮ ਕਰਤੇ ਬਹੁ ਸੰਜਮ ਅਹਮ ਬੁੱਧ ਮਨ ਜਾਰਿਓ ਰੇ ਸਾਸ ਗਰਾਸ ਕੋ ਦਾਤੋ ਠਾਕੁਰ ਸੋ ਕਿਉ ਮਨਹੁ ਵਿਸਾਰਿਓ ਰੇ ਹੀਰਾ ਲਾਲ ਅਮੋਲ ਜਨਮ ਹੈ ਕੌਡੀ ਬਦਲੈ ਹਾਰਿਓ ਰੇ ਰਹਾਉ ਤ੍ਰishna ਤ੍ਰਿਖਾ ਭੂਖ ਭ੍ਰਮ ਲਾਗੀ ਹਿਰਦੈ ਨਾਏ ਵਿਚਾਰਿਓ ਰੇ ਉਨ ਮਤਮਾਨ ਹਿਰਿਓ ਮਨ ਮਾਹੀ ਗੁਰ ਕਾ ਸ਼ਬਦ ਨਾ ਧਾਰਿਓ ਰੇ ਸਵਾਦ ਲੁਭਤ ਇੰਦਰੀ ਰਾਸ ਪ੍ਰੇਰਿਓ ਮਦ ਰਸ ਲੈਤ ਬਿਕਾਰਿਓ ਰੇ ਕਰਮ ਭਾਗ ਸੰਤਨ ਸੰਗਾਨੀ ਕਾਸ਼ਟ ਲੋਹ ਉਧਾਰਿਓ ਰੇ ਧਾਵਤ ਜੋਨ ਜਨਮ ਭ੍ਰਮ ਥਾਕੇ ਅਬ ਦੁਖ ਕਰ ਹਮਹਾਰਿਓ ਰੇ ਕਹ ਕਬੀਰ ਗੁਰ ਮਿਲਤ ਮਹਾਰਸ प्रेम भगत निस्तारियो रे गौड़ी काल भूत के हस्तनी मन बौरा रे चलत रचे ओ जगदीस काम सवाए गज बस पर मन बौरा रे अंकस सहयो शीश बिखए बाच हराच हर समझ मन बौरा रे निरपै होए ना हर भजे मन बौरा रे गयो ना राम जहाज रहाऊ ਮਰਕਟ ਮੁਸਤੀ ਅਨਾਜ ਕੀ ਮਨ ਬਉਰਾਰੀ ਲੀਨੀ ਹਾਤ ਪਸਾਰ ਛੂਤਨ ਕੋ ਸਹਸਾ ਪਰਿਆ ਮਨ ਬਉਰਾਰੀ ਨਾਕਿਓ ਘਰ ਘਰ ਬਾਰ ਜਿਉ ਨਰਨੀ ਸੂਟਾ ਗਹਿਓ ਮਨ ਬਉਰਾਰੀ ਮਾਇਆ ਇਹੋ ਬਿਵਹਾਰ ਜੈਸਾ ਰੰਗ ਕਸੁੰਭ ਕਾ ਮਨ ਬਉਰਾਰੀ ਤਿਉ ਪਸਰਿਓ ਪਾਸਾਰ ਨਾਮਨ ਕੋ ਤੀਰਥ ਘਨੇ ਮਨ ਬਉਰਾਰੀ ਪੂਜਨ ਕੋ ਬਹੁ ਦੇਵ ਕਹੋ ਕਬੀਰ ਛੂਟਨ ਨਹੀਂ ਮਨ ਬਉਰਾਰੇ ਛੂਟਨ ਹਰ ਕੀ ਸੇਵ ਗੌੜੀ ਅਗਨ ਨਾ ਦਹਿ ਪਵਨ ਨਹੀਂ ਮਗਨੈ ਤਸ ਕਰ ਨੀਰ ਨਾ ਆਵੇ RAM ਨਾਮ ਧਨ ਕਰ ਸੰਚੌਨੀ ਸੋ ਧਨ ਕਤ ਹੀ ਨਾ ਜਾਵੇ ਹਮਰਾ ਧਨ ਮਾਦੋ ਗੋਬਿੰਦ ਧਰਨੀ ਧਰ ਇਹੈ ਸਾਰ ਧਨ ਕਹੀਐ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ ਰਹਾਉ ਇਸ ਧਨ ਕਾਰਨ ਸਿਵ ਸੰਕਾਦਿਕ ਖੋਜਤ ਭਏ ਉਦਾਸੀ ਮਨਮਕੰਦ ਜਿਹ ਬਾ ਨਾਰਾਇਣ ਪਰੈ ਨਾ ਜਮ ਕੀ ਫਾਸੀ ਨਿਜ ਧਨ ਗਿਆਨ ਭਗਤ ਗੁਰ ਦੀਨੀ ਤਾਸ ਸੁਮਤ ਮਨ ਲਾਗਾ ਜਲਤ ਅੰਭ ਥੰਬ ਮਨ ਧਾਵਤ ਪਰਮ ਬੰਧਨ ਪਉ ਭਾਗਾ ਤਹਿ ਕਬੀਰ ਮਦਨ ਕੇ ਮਾਤੇ ਹਿਰਦੈ ਦੇਖ ਵਿਚਾਰੀ ਤੁਮ ਘਰ ਲਾਖ ਕੋਟ ਅਸਵ ਹਸਤੀ ਹਮ ਘਰ ਏਕ ਮਰਾਰੀ ਗੌੜੀ ਜਿਉ ਕਪ ਕੇ ਕਰ ਮੁਸਟ ਚੰਨਨ ਕੀ ਲੁਭਦ ਨਾ ਤਿਆਗ ਦਇਓ ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰਹਿ ਪਰਿਓ ਭਗਤ ਬਿਨ ਬਿਰਥੇ ਜਨਮ ਗਇਓ ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹੇ ਉਹ ਰਹਾਉ ਜਿਉ ਉਦਿਆਨ ਕੁਸਮ ਪਰ ਫੁੱਲਤ ਕਿਨਹਿ ਨਾ ਘਰਾਉ ਲਇਓ ਤੈਸੀ ਭ੍ਰਮਤ ਅਨੇਕ ਜੋਨ ਮਹਿ ਫਿਰ ਫਿਰ ਕਾਲ ਹਇਓ ਆ ਧਨ ਜੋਬਨ ਅਰ ਸੁੱਤਦਾਰਾ ਵੇਖਣ ਕਉ ਜੋ ਦਇਓ ਤਿਨਹੀ ਮਾਹੇ ਅਟਕਜੋ ਉਰਜੇ ਇੰਦਰੀ ਪ੍ਰੇਰ ਲਇਓ ਆਉਦ ਅਨਲ ਤਨ ਤਿਨ ਕੋ ਮੰਦਰ ਚਹਉ ਦਿਸ ਠਾਟ ਠਯੋ ਕਹਿ ਕਬੀਰ ਭੈ ਸਾਗਰ ਤਰਨ ਕੋ ਮੈਂ ਸਤਗੁਰ ਓਟ ਲਿਓ ਗੌੜੀ ਪਾਣੀ ਮੈਲਾ ਮਾਟੀ ਗੋਰੀ ਇਸ ਮਾਟੀ ਕੀ ਪੁਤਰੀ ਜੋਰੀ ਮੈਂ ਨਾਹੀ ਕਛ ਆਹੇ ਨਾ ਮੋਰਾ ਤਨ ਧਨ ਸਭ ਰਸ ਗੋਬਿੰਦ ਤੋ ਰਾਰਾਹਾ ਇਸ ਮਾਟੀ ਮਹਿ ਪਵਨ ਸਮਾਇਆ ਝੂਠਾ ਪਰपंच ਜੋਰ ਚਲਾਇ ਕਿਨਹੂ ਲੱਖ ਪਾਂਚ ਕੀ ਜੋਰੀ ਅੰਤ ਕੀ ਬਾਰ ਗਗਰੀਆ ਫੋਰੀ ਕਹ ਕਬੀਰ ਇੱਕ ਨੀਮ ਉਸਾਰੀ ਖਿਨ ਮਹਿ ਬਿਨ ਸਜਾਏ ਅਹੰਕਾਰੀ ਗੌੜੀ RAM ਜਪੋ ਜੀ ਐਸੇ ਐਸੇ ਤਰੂਪ ਪ੍ਰਹਿਲਾਦ ਜਪਿਓ ਹਰ ਜੈਸੀ ਦੀਨ ਦਇਆਲ ਪਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ ਰਹਾਉ ਜਾਂ ਕਿਸ ਭਾਵੈ ਤਾ ਹੁਕਮ ਮੰਨਾਵੈ ਇਸ ਬੇੜੇ ਕੋ ਪਾਰ ਲੰਘਾਵੈ ਗੁਰ ਪ੍ਰਸਾਦਿ ਐਸੀ ਬੁੱਧ ਸਮਾਨੀ ਚੂਕ ਗਈ ਫਿਰ ਆਮਨ ਜਾਨੀ ਕਹੋ ਕਬੀਰ ਭਜ ਸਾਰਿ ਗਪਾਨੀ ਪਰਵਾਰ ਪਾਰ ਸਭ ਏਕੋ ਦਾਨੀ ਗੌੜੀ ਨੌਆ ਜੋਨ ਛਾੜ ਜੋ ਜਗ ਮਹਿ ਆਇਓ ਲਾਗਤ ਪਵਨ ਖਸਮ ਬਿਸਰਾਇਓ ਜੀ ਆਰਾ ਹਰ ਕੇ ਗੁਨਾ ਗਾਉ ਰਹਾਉ ਗਰਭ ਜੂਨ ਮਹਿ ਉਰਦ ਤਪ ਕਰਤਾ ਤਉ ਜਠਰ ਅਗਨ ਮਹਿ ਰਹਤਾ ਲਖ ਚੌਰਾਸੀ ਜੂਨ ਭ੍ਰਮਿ ਆਇਉ ਅਬ ਕੇ ਛੁਟਕੇ ਠੌਰ ਨਾ ਠਾਇਉ ਕਹੋ ਕਬੀਰ ਭਜ ਸਾਰੇ ਗਪਾਨੀ ਆਵਤ ਦੀਸੈ ਜਾਤ ਨਾ ਜਾਣੀ ਗੌੜੀ ਪੂਰਬੀ ਸੁਰਗ ਬਾਸ ਨਾ ਬਾਂਛੀਐ ਡਰੀਐ ਨਾ ਨਰਕ ਨਿਵਾਸ ਉਨਾ ਹੈ ਸੋ ਹੋਈ ਹੈ ਮਨ ਹੈ ਨਾ ਕੀਜੈ ਆਸ ਰਮਈਆ ਗੁਣ ਗਾਈਐ ਜਾ ਤੇ ਪਾਈਐ ਪਰਮ ਨਿਧਾਨ ਰਹਾਉ ਕਿਆ ਜਪ ਕਿਆ ਤਪ ਸੰਜਮੋ ਕਿਆ ਵਰਤ ਕਿਆ ਇਸ਼ਾਨ ਜਬ ਲਗ ਜੁਗਤ ਨਾ ਜਾਣੀਐ ਭਾਉ ਭਗਤ ਭਗਵਾਨ ਸੰਪੈ ਦੇਖ ਨਾ ਹਰਖੀਐ ਵਿਪਤ ਦੇਖ ਨਾ ਰੋਏ ਜਿਉ ਸੰਪੈ ਤਿਉ ਵਿਪਤ ਹੈ ਵੇਦਨੇ ਰਤਿਆ ਸੋ ਹੋਏ ਕਹ ਕਬੀਰ ਅਬ ਜਾਣਿਆ ਸੰਤਮ ਹਿਰਦੈ ਮਝਾਰ ਸੇਵਕ ਸੋ ਸੇਵਾ ਭਲੇ ਜਿਹ ਘਟ ਬਸੈ ਮਰਾਰ ਗੌੜੀ ਹਰੇ ਮਨ ਤੇਰੋ ਕੋਈ ਨਹੀਂ ਛਿੰਚਲੇ ਜਿਨ ਭਾਰ ਬਿਰਖ ਬਸੇ ਰੋ ਪੰਖ ਕੋ ਤੈ ਸੋ ਇਹ ਸੰਸਾਰ ਰਾਮ ਰਸ ਪੀਆਰੇ ਜਿਹ ਰਸ ਬਿਸਰ ਗਏ ਰਾਸ ਔਰ ਰਹਾਉ ਔਰ ਮੁਏ ਕਿਆ ਰੋਈ ਐ ਜੋ ਆਪਾ ਥਿਰ ਨਾ ਰਹਾਏ ਜੋ ਉਪਜੈ ਸੋ ਬਿਨਸ ਹੈ ਦੁਖ ਘਰ ਰੋਵੈ ਬੁਲਾਏ ਜਹ ਕੀ ਉਪਜੀ ਤਹ ਰਚੀ ਪੀਵਤ ਮਰਦਨ ਲਾਗ ਕਹਿ ਕਬੀਰ ਚਿਤ ਚੇਤਿਆ ਰਾਮ ਸਿਮਰ ਬੈ ਰਾਗ ਰਾਗ ਗਉੜੀ ਪੰਦ ਨਿਹਾਰੈ ਕਾਮਨੀ ਲੋਚਨ ਭਰੀ ਲੇ ਉਹ ਸਾਸਾ ਉਰਨਾ ਭੀਜੈ ਪਗ ਨਾ ਖਿਸੈ ਹਰ ਦਰਸਨ ਕੀ ਆਸਾ ਉਡੋ ਨਾ ਕਾਗਾ ਕਾਰੀ ਬੇਗ ਮਲੀਜੈ ਆਪਣੇ ਰਾਮ ਪਿਆਰੇ ਰਹਾਉ ਕਹਿ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ ਏਕ ਆਧਾਰ ਨਾਮ ਨਾਰਾਇਣ ਹਰਸ ਨਾ ਰਾਮ ਰਵੀਜੈ ਰਾਗ ਗੌੜੀ 11ਵਾਂ ਆਸ-ਪਾਸ ਘਨ ਤੁਰਸੀ ਕਾ ਬਿਰਵਾ ਮਾਜ ਬਨਾ ਰਸ ਗਾਉਂਦੇ ਵਾ ਕਾ ਸਰੂਪ ਦੇਖ ਮੋਹੀ ਗਵਾਰਨ ਮੋਕੋ ਛੋੜਨਾ ਆਉ ਨਾ ਜਾਹੂ ਰੇ ਤੋਹੇ ਚਰਨ ਮਨ ਲਾਗੋ ਸਾਰੰਗ ਧਰ ਸੋ ਮਿਲੈ ਜੋ ਬੜ ਭਾਗੋ ਰਹਾਉ ਬਿੰਦਰਾ ਬਨ ਮਨ ਹਰਨ ਮਨੋਹਰ ਕ੍ਰਿਸ਼ਨ ਚਰਾਵਤ ਗਾਉ ਰੇ ਜਾ ਕਾ ਠਾਕੁਰ ਤੁਹੀ ਸਾਰਿੰਗ ਧਰ ਮੋਹਿ ਕਬੀਰਾ ਨਾ ਹੂਰੇ ਗਉੜੀ ਪੂਰਬੀ 12ਵਾਂ ਵਿਪਲ ਬਸਤਰ ਕੀਤੇ ਹੈ ਪਹਿਰੇ ਕਿਆ ਬਨ ਮਧੇ ਬਾਸਾ ਰਹਾ ਭਇਆ ਨਰ ਦੇਵਾ ਧੋਕੇ ਕਿਆ ਜਲ ਬਹ ਰਿਓ ਗਿਆਤਾ ਜੀ ਅਰੇ ਜਾਹੇ ਗਾ ਮੈਂ ਜਾਨਾ ਅਬਗਤ ਸਮਝ ਈਆ ਨਾ ਜਤ ਜਤ ਦੇਖੋ ਬਹਰ ਨਾ ਪੇਖੋ ਸੰਗਮਾਇ ਲਪਟਾਨਾ ਰਹਾਉ ਗਿਆਨੀ ਧਿਆਨੀ ਬਹੁਪਦੇਸੀ ਇਹੋ ਜਗ ਸਗਲੋ ਤੰਦਾ ਕਹ ਕਬੀਰ ਇਕ ਰਾਮ ਨਾਮ ਬਿਨ ਆ ਜਗ ਮਾਇਆ ਅੰਦਾ ਗਉੜੀ 12ਵਾਂ ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ ਪਿਆ ਮਾਇਆ ਕੇ ਡਾਂਡੇ ਸੂਰ ਕੇ ਸਨਮੁਖ ਰਣ ਤੇ ਡਰਪੈ ਸਤੀ ਕੇ ਸਾਂਚੈ ਭਾਂਡੇ ਡੱਗਮੱਗ ਛਾੜ ਰੇ ਮਨ ਬਉਰਾ ਹਬ ਤਉ ਜਰੇ ਮਰੇ ਸਿੱਧ ਪਾਈ ਐ ਲੀਨੋ ਹਾਥ ਸੰਧਉਰਾ ਰਹਾ ਕਾਮ ਕ੍ਰੋਧ ਮਾਇਆ ਕੇ ਲੀਨੇ ਿਆ ਬਿਦ ਜਗਤ ਬਿਗੂਤਾ ਕਹ ਕਬੀਰ ਰਾਜਾ RAM ਨਾ ਛੋਡੋ ਸਗਲ ਊਚ ਤੇ ਊਚਾ ਗਉੜੀ ਤੇ ਰਵਾ ਫਰਮਾਨ ਤੇਰਾ ਸਿਰੇ ਉਪਰ ਫਿਰ ਨਾ ਕਰਤ ਵਿਚਾਰ ਤੁਹੀ ਦਰਿਆ ਤੁਹੀ ਕਰਿਆ ਤੁਜੈ ਤੇ ਨਿਸਤਾਰ ਬੰਦੇ ਬੰਦਗੀ ਇਕਤੀਾਰ ਸਾਹਿਬ ਰੋਸ ਧਰੋ ਕੇ ਪਿਆਰ ਰਹਾਉ ਨਾਮ ਤੇਰਾ ਆਧਾਰ ਮੇਰਾ ਜਿਉਂ ਫੂਲ ਜਈ ਹੈ ਨਾਰ ਕਹ ਕਬੀਰ ਉਹ ਗੁਲਾਮ ਘਰ ਕਾ ਜਿ ਆਏ ਭਾਵੇਂ ਮਾਰ ਗੌੜੀ 1084 ਜੀ ਜੋਨਮਹਿ ਪ੍ਰਮਤ ਨੰਦ ਬਹੁ ਥਾ ਕੋਰੇ ਭਗਤ ਹੇਤ ਅਵਤਾਰ ਲਿਓ ਹੈ ਭਾਗ ਬਡੋ ਬਪਰਾ ਕੋਰੇ ਤੁਮ ਜੋ ਕਹਿਤ ਹੋ ਆਨੰਦ ਕੋ ਨੰਦਨ ਆਨੰਦ ਸੋ ਨੰਦਨ ਕਾ ਕੋਰੇ ਤਰਨ ਆਕਾਸ ਦਸੋ ਦਿਸ ਨਹੀਂ ਤਬ ਇਹੋ ਆਨੰਦ ਕਹਾ ਥੋਰੇ ਰਹਾਉ ਸੰਕਟ ਨਹੀਂ ਪਰੈ ਜੋਨ ਨਹੀਂ ਆਵੈ ਨਾਮ ਨਿਰੰਜਨ ਜਾ ਕੋਰੇ ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੈ ਮਾਈ ਨਾ ਬਾਪੂਰੀ ਗੌੜੀ ਨਿੰਦੋ ਨਿੰਦੋ ਮੋ ਕੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਨਿੰਦਾ ਮਹਤਾਰੀ ਰਹਾਉ ਨਿੰਦਾ ਹੋਈ ਤਾਂ ਬੈਕੁੰਠ ਜਾਈਐ ਨਾਮ ਪਦਾਰਥ ਮਨੈ ਵਸਾਈਐ ਹਿਰਦੈ ਸੁਧ ਜੋ ਨਿੰਦਾ ਹੋਈ ਹਮਰੇ ਕੱਪਰੇ ਨਿੰਦਕ ਧੋਏ ਨਿੰਦਾ ਕਰੈ ਸੋ ਹਮਰਾ ਮੀਤ ਨਿੰਦਕ ਮਾਹੇ ਹਮਾਰਾ ਚੀਤ ਨਿੰਦਕ ਸੋ ਜੋ ਨਿੰਦਾ ਹੋਰੈ ਹਮਰਾ ਜੀਵਨ ਨਿੰਦਕ ਲੋਰੈ ਨਿੰਦਾ ਹਮਰੀ ਪ੍ਰੇਮ ਪਿਆਰ ਨਿੰਦਾ ਹਮਰਾ ਕਰੈ ਖੁਦਾਰ ਜਨ ਕਬੀਰ ਕੋ ਨਿੰਦਾ ਸਾਰ ਨਿੰਦਕ ਡੂਬਾ ਹਮ ਉਤਰੇ ਪਾਰ ਰਾਜਾ RAM ਤੂੰ ਐਸਾ ਨਿਰਭਉ ਤਰਨ ਤਾਰਨ RAM ਰਾਇਆ ਰਹਾਉ ਜਬ ਹਮ ਹੋਤੇ ਤਬ ਤੁਮ ਨਹੀਂ ਹਬ ਤੁਮ ਹੋ ਹਮ ਨਹੀਂ ਅਬ ਹਮ ਤੁਮ ਏਕ ਭਏ ਹੈ ਏਕਾ ਦੇਖਤ ਮਨ ਪਤੀ ਆਹੀ ਜਬ ਬੁੱਧ ਹੋਤੀ ਤਬ ਬਲ ਕੈਸਾ ਅਬ ਬੁੱਧ ਬਲ ਨਾ ਖਟਾਈ ਕਹ ਕਬੀਰ ਬੁੱਧ ਹਰ ਲਈ ਮੇਰੀ ਬੋਧ ਬਦਲੀ ਸਿੱਧ ਪਾਈ ਗੌੜੀ ਖਤ ਨੇਮ ਕਰ ਕੋਠੜੀ ਬਾਂਦੀ ਵਸਤ ਅਨੂਪ ਬੀਚ ਪਾਈ ਕੁੰਜੀ ਕੁਲਫ ਪ੍ਰਾਨ ਕਰ ਰਾਖੇ ਕਰਤੇ ਬਾਰ ਨਾ ਲਾਈ ਅਬ ਮਨ ਜਾਗਤ ਰਹੋ ਰੇ ਭਾਈ ਗਾਫਲ ਹੋਏ ਕੈ ਜਨਮ ਗੋ ਆਇਓ ਚੋਰ ਮੁਸੈ ਘਰ ਜਾਈ ਰਹਾਉ ਪੰਜ ਪਹਰੂਆ ਦਰਮਹਿ ਰਹਤੇ ਤਿੰਨ ਕਾ ਨਹੀਂ ਪਤੀਆਰਾ ਚੇਤ ਸੁਚੇਤ ਚੇਤ ਹੋਏ ਰਹੋ ਤਉ ਲੈ ਪ੍ਰਗਾਸ ਉਜਾਰਾ ਨਉ ਘਰ ਦੇਖ ਜੋ ਕਾਮਨ ਭੂਲੀ ਵਸਤ ਅਨੂਪ ਨਾ ਪਾਈ ਕਹਿਤ ਕਬੀਰ ਨਵੇਂ ਘਰ ਮੂਸੇ ਦਸਵੇਂ ਤਤ ਸਮਾਈ ਗੌੜੀ ਮਾਈ ਮੋਹਿ ਅਵਰ ਨਾ ਜਾਣਿਉ ਆ ਨਾਨਕ ਸਿਵ ਸੰਕਾਦ ਜਾਸ ਗੁਣ ਗਾਵਹਿ ਤਾਸ ਬਸਹਿ ਮੂਰੇ ਪ੍ਰਾਨਾਨ ਨਾ ਰਹਾਉ ਹਿਰਦੇ ਪਰਗਾਸ ਗਿਆਨ ਗੁਰਗੰਮਿਤ ਗਗਨ ਮੰਡਲ ਮੈਂ ਤਿਆਨਾਨਾ ਵਿਖੈ ਰੋਗ ਪੈ ਬੰਧਨ ਭਾਗੀ ਮਨ ਨਿਜ ਕਰ ਸੁਖ ਜਾਨਾਨਾ ਏਕ ਸਮਤ ਰਾਤ ਜਾਨ ਮਾਨ ਪ੍ਰਭ ਦੂਸਰ ਮਨ ਹੈ ਨਾ ਆਨਾਨਾ ਚੰਦਨ ਬਾਸ ਭਏ ਮਨ ਬਾਸਨ ਤਿਆਗ ਘਟਿਓ ਅਬਮਾਨਾਨਾ ਜੋ ਜਨ ਗਾਏ ਧਿਆਏ ਜਸ ਠਾਕੁਰ ਤਾਸ ਪ੍ਰਭੂ ਹੈ ਥਾ ਨਾਨਾ ਤੇਹ ਬਡ ਭਾਗ ਬਸਿਓ ਮਨ ਜਾ ਕੈ ਕਰਮ ਪ੍ਰਧਾਨ ਮਥਾ ਨਾਨਾ ਕਾਟ ਸਕਤ ਸਿਵ ਸਹਿਜ ਪਰਗਾਸਿਓ ਏਕੈ ਏਕ ਸਮਾਨਾ ਨਾ ਕਹਿ ਕਬੀਰ ਗੁਰ ਭੇਟ ਮਹਾ ਸੁਖ ਭ੍ਰਮਤ ਰਹੇ ਮਨ ਮਾ ਨਾਨਾ